ਸੁਖਬੀਰ ਬਾਦਲ ਤੇ ਹੋਵੇਗਾ ਪਰਚਾ ਦਰਜ, ਲੋਕਾਂ ਨੂੰ ਡਰਾ ਧਮਕਾ ਕੇ ਪਵਾਈਆਂ ਵੋਟਾਂ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਸੁਖਬੀਰ ਸਿੰਘ ਬਾਦਲ ਉੱਤੇ ਗੈਂਗਸਟਰਾਂ ਨੂੰ ਪ੍ਰਮੋਟ ਕਰਨ ਦਾ ਪਰਚਾ ਹੋਵੇਗਾ ਦਰਜ। ਸਰਕਾਰ ਨੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਇਹ ਕਿਹਾ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਹੈ ਤੇ ਉਹਨਾਂ ਦੀ ਪਾਰਟੀ ਹੈ, ਉਹਨਾਂ ਨੇ ਰੱਜ ਕੇ ਉੱਥੇ ਗੁੰਡਾਗਰਦੀ ਕੀਤੀ ਹੈ, ਗੈਂਗਸਟਰਾਂ ਤੋਂ ਫੋਨ ਕਰਾਏ, ਜਿਹਦੇ ਕਰਕੇ ਉਹਨਾਂ ਨੇ ਲੋਕਾਂ ਨੂੰ ਧਮਕਾ ਕੇ ਵੋਟਾਂ ਲਈਆਂ।
ਆਮ ਆਦਮੀ ਪਾਰਟੀ ਦਾ ਇਹ ਲੱਗ ਗਿਆ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪਰਚਾ ਦਰਜ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਸਕਦੀ, ਕਿਉਂਕਿ ਚਾਹੇ ਬਲਤੇਜ ਪੰਨੂ, ਚਾਹੇ ਕੁਲਦੀਪ ਸਿੰਘ ਧਾਲੀਵਾਲ, ਇਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਦੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਜਾਵੇ ਤੇ ਪਤਾ ਲੱਗੇ ਕਿ ਕਿੰਨਾ ਲੋਕਾਂ ਨੂੰ ਧਮਕੀਆਂ ਆਈਆਂ ਤੇ ਕਿੰਨੇ ਦਵਾਈਆਂ ਨੇ, ਤੇ ਉਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਕੀਤਾ ਜਾਵੇ। ਤੇ ਇਵੇਂ ਲੱਗਦਾ ਹੈ ਕਿ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਮੰਗ ਤੇ ਇੱਕ ਐਸਆਈਟੀ ਬਣਾਏਗੀ ਤੇ ਹੋ ਸਕਦਾ ਕਿ ਇਸ ਮਸਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਖਿਲਾਫ ਵੀ ਪਰਚਾ ਦਰਜ ਕੀਤਾ ਜਾ ਸਕਦਾ ਤੇ ਹੋ ਸਕਦਾ ਗ੍ਰਿਫਤਾਰ ਵੀ ਕੀਤਾ ਜਾ ਸਕਦਾ।
ਤੇ ਗੱਲਬਾਤ ਕਰਨ ਵਾਸਤੇ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਪਰਫਾਰਮੈਂਸ ਚੰਗੀ ਦਿੱਤੀ, ਦੂਜੇ ਨੰਬਰ ਤੇ ਆ ਗਏ, ਚਾਹੇ ਹਾਰ ਗਏ ਹੋਣ, ਪਰ ਸਰਕਾਰ ਨੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਇਹ ਕਿਹਾ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਹੈ ਤੇ ਉਹਨਾਂ ਦੀ ਪਾਰਟੀ ਹੈ, ਉਹਨਾਂ ਨੇ ਰੱਜ ਕੇ ਉੱਥੇ ਗੁੰਡਾਗਰਦੀ ਕੀਤੀ ਹੈ, ਗੈਂਗਸਟਰਾਂ ਤੋਂ ਫੋਨ ਕਰਾਏ, ਜਿਹਦੇ ਕਰਕੇ ਉਹਨਾਂ ਨੇ ਲੋਕਾਂ ਨੂੰ ਧਮਕਾ ਕੇ ਵੋਟਾਂ ਲਈਆਂ।
ਦੇਖੋ, ਸਭ ਤੋਂ ਵੱਡੀ ਗੱਲ ਕਿ ਅੱਜ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਮੰਤਰੀਆਂ ਦੀ ਪ੍ਰੈਸ ਕਾਨਫਰੰਸ ਦੀਆਂ ਝੜੀਆਂ ਲੱਗ ਗਈਆਂ। ਇੱਕੋ ਨਿਸ਼ਾਨਾ ਸੀ ਸੁਖਬੀਰ ਸਿੰਘ ਬਾਦਲ, ਤੇ ਸੁਖਬੀਰ ਸਿੰਘ ਬਾਦਲ ਤੇ ਦੋਸ਼ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਮੰਤਰੀਆਂ ਨੇ ਲਗਾਏ ਨੇ ਕਿ ਉਹ ਪਹਿਲਾਂ ਵੀ ਗੈਂਗਸਟਰਵਾਦ ਨੂੰ ਪ੍ਰਮੋਟ ਕਰਦੇ ਰਹੇ ਨੇ ਤੇ ਅੱਜ ਵੀ ਉਹ ਗੈਂਗਸਟਰਵਾਦ ਨੂੰ ਪ੍ਰਮੋਟ ਕਰ ਰਹੇ ਨੇ। ਅੱਜ ਜਿਹੜੇ ਮੰਤਰੀਆਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈਗੀ, ਉਹਨਾਂ ਦੇ ਵਿੱਚ ਲਾਲਜੀਤ ਭੁੱਲਰ, ਅਮਨ ਅਰੋੜਾ, ਫਿਰ ਬਲਤੇਜ ਪੰਨੂ ਜੋ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਤੇ ਨਾਲ ਦੀ ਨਾਲ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮੁੱਖ ਬੁਲਾਰੇ ਨੇ। ਮਤਲਬ ਇਹਨਾਂ ਚਾਰ ਪੰਜ ਲੀਡਰਾਂ ਨੇ ਆਮ ਆਦਮੀ ਪਾਰਟੀ ਦੇ, ਹੋ ਸਕਦਾ ਜ਼ਿਲ੍ਹਿਆਂ ਦੇ ਵਿੱਚ ਵੀ ਕੀਤੀ, ਇਹਨਾਂ ਦੇ ਸਾਰਿਆਂ ਨੇ ਚੰਡੀਗੜ੍ਹ ਦੇ ਵਿੱਚ ਕੀਤੀ ਪ੍ਰੈਸ ਕਾਨਫਰੰਸ ਤੇ ਇਹਨਾਂ ਕਿਹਾ ਕਿ ਐਸਆਈਟੀ, ਜਦੋਂ ਆਮ ਆਦਮੀ ਪਾਰਟੀ ਦਾ ਇਹ ਲੱਗ ਗਿਆ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪਰਚਾ ਦਰਜ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਸਕਦੀ, ਕਿਉਂਕਿ ਚਾਹੇ ਬਲਤੇਜ ਪੰਨੂ, ਚਾਹੇ ਕੁਲਦੀਪ ਸਿੰਘ ਧਾਲੀਵਾਲ, ਇਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਦੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਜਾਵੇ ਤੇ ਪਤਾ ਲੱਗੇ ਕਿ ਕਿੰਨਾ ਲੋਕਾਂ ਨੂੰ ਧਮਕੀਆਂ ਆਈਆਂ ਤੇ ਕਿੰਨੇ ਦਵਾਈਆਂ ਨੇ, ਤੇ ਉਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਕੀਤਾ ਜਾਵੇ। ਤੇ ਇਵੇਂ ਲੱਗਦਾ ਹੈ ਕਿ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਮੰਗ ਤੇ ਇੱਕ ਐਸਆਈਟੀ ਬਣਾਏਗੀ ਤੇ ਹੋ ਸਕਦਾ ਕਿ ਇਸ ਮਸਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਖਿਲਾਫ ਵੀ ਪਰਚਾ ਦਰਜ ਕੀਤਾ ਜਾ ਸਕਦਾ ਤੇ ਹੋ ਸਕਦਾ ਗ੍ਰਿਫਤਾਰ ਵੀ ਕੀਤਾ ਜਾ ਸਕਦਾ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਚਰਚਾ ਵੀ ਸ਼ੁਰੂ ਹੋ ਚੁੱਕੀ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਵੇਲੇ ਕਿਸੇ ਵੀ ਕੇਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਵੀ ਅਰੈਸਟ ਕਰ ਸਕਦੀ, ਤੇ ਲੱਗਦਾ ਕਿ ਤਰਨਤਾਰਨ ਜਿਮਨੀ ਚੋਣ ਤੋਂ ਬਾਅਦ ਜਿਹੜੀਆਂ ਵਾ ਸਰਕਾਰ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਾਰਵਾਈਆਂ ਕਰਨ ਦੀ ਤੇਜ਼ੀ ਕਰ ਦਿੱਤੀ ਹੈਗੀ ਆ, ਉਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਹੋ ਸਕਦਾ।
ਕਿਉਂਕਿ ਅੱਜ ਜਿਹੜੀਆਂ ਲਗਾਤਾਰ ਚਾਰ ਪ੍ਰੈਸ ਕਾਨਫਰੰਸ ਕੀਤੀਆਂ ਨੇ, ਚਾਹੇ ਅਮਨ ਅਰੋੜਾ ਸਾਹਿਬ, ਚਾਹੇ ਲਾਲਜੀਤ ਸਿੰਘ ਭੁੱਲਰ, ਚਾਹੇ ਬਲਤੇਜ ਪੰਨੂ, ਚਾਹੇ ਕੁਲਦੀਪ ਸਿੰਘ ਧਾਲੀਵਾਲ, ਇਹਨਾਂ ਨੇ ਸਾਰਿਆਂ ਦੀ ਜਿਹੜੀ ਭਾਸ਼ਾ ਤੇ ਮੰਗ ਸੇਮ ਰਹੀ ਹੈਗੀ ਆ। ਚਾਹੇ ਉਹ ਹਰਪਾਲ ਸਿੰਘ ਉਹਦੀ ਕਰ ਲਈ, ਕੁਲਦੀਪ ਸਿੰਘ ਧਾਲੀਵਾਲ ਦੀ ਗੱਲ ਕਰ ਲਓ, ਚਾਹੇ ਲਾਲਜੀਤ ਸਿੰਘ ਭੁੱਲਰ ਦੀ ਗੱਲ ਕਰ ਲਓ, ਚਾਹੇ ਅਮਨ ਅਰੋੜਾ ਦੀ ਗੱਲ ਕਰ ਲਓ, ਚਾਹੇ ਬਲਤੇਜ ਪੰਨੂ ਦੀ ਗੱਲ ਕਰ ਲਓ, ਇਹਨਾਂ ਹਰ ਇੱਕ ਨੇ ਮੰਗ ਕੀਤੀ ਹੈ ਪੰਜਾਬ ਸਰਕਾਰ ਤੋਂ। ਪੰਜਾਬ ਸਰਕਾਰ ਤੋਂ ਮੰਗ ਕੀਤੀ ਮਤਲਬ ਮੁੱਖ ਮੰਤਰੀ ਭਗਵੰਤ ਮਾਨ ਕੋਲ। ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਗੈਂਗਸਟਰਾਂ ਦੇ ਜ਼ਰੀਏ ਰਾਜਨੀਤੀ ਕਰ ਰਹੇ ਨੇ, ਪੰਜਾਬ ਵਿੱਚ ਗੈਂਗਸਟਰਾਂ ਦਾ ਸਰਪ੍ਰਸਤ ਬਣ ਚੁੱਕਾ ਹੈ ਸੁਖਬੀਰ ਸਿੰਘ ਬਾਦਲ। ਗੈਂਗਸਟਰਾਂ ਦੇ ਨਾਲ ਸੁਖਬੀਰ ਦੇ ਰਿਸ਼ਤਿਆਂ ਦੀ ਜਾਂਚ ਹੋਣੀ ਚਾਹੀਦੀ ਹੈ। ਸੁਖਬੀਰ ਦੇ ਇਸ਼ਾਰੇ ਤੇ ਗੈਂਗਸਟਰਾਂ ਨੇ ਤਰਨਤਾਰਨ ਚੋਣਾਂ ਵਿੱਚ ਸਰਪੰਚਾਂ ਨੂੰ ਧਮਕੀਆਂ ਦਿੱਤੀਆਂ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਹੈ ਕਿ ਸੁਖਬੀਰ ਸਿੰਘ ਬਾਦਲ ਅਤੇ ਗੈਂਗਸਟਰਾਂ ਦੀ ਮਿਲੀ ਭੁਗਤ ਦੀ ਜਾਂਚ ਕਰਵਾਉਣ ਵਾਸਤੇ SIT ਦਾ ਗਠਨ ਕੀਤਾ ਜਾਵੇ। ਕਿਹਨੇ ਕਿਹਾ ਇਹ? ਕੁਲਦੀਪ ਸਿੰਘ ਧਾਲੀਵਾਲ। ਕੁਲਦੀਪ ਸਿੰਘ ਧਾਲੀਵਾਲ ਕੌਣ ਹੈ? ਜਿਨ੍ਹਾਂ ਨੂੰ ਸਰਕਾਰ ਨੇ ਜ਼ੀਰੋ ਪਰਫਾਰਮੈਂਸ ਸੀ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਗਿਆ ਸੀ, ਉਹਨਾਂ ਕੋਲ ਮੰਤਰੀ ਮੰਡਲ ਦੀ ਕੁਰਸੀ ਖੋਹੀ ਗਈ ਤੇ ਉਹਨਾਂ ਨੂੰ ਹੁਣ ਮੁੱਖ ਬੁਲਾਰਾ ਬਣਾ ਦਿੱਤਾ ਹੈਗਾ। ਔਰ ਇੰਨੇ ਵਿਚਾਰੇ ਭੋਲੇ ਭਾਲੇ ਨੇ ਕਿ ਮੁੱਖ ਬੁਲਾਰਾ ਬਣਨ ਤੇ ਬਾਅਦ ਵੀ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਚਲੇ ਗਏ ਹੈਗੇ। ਹਾਲਾਂਕਿ ਤੇ ਸੁੱਖ ਤੇ ਉਹਨਾਂ ਚੰਗੀ ਸੁੱਖ ਇਹ ਚ ਮੰਗਣੀ ਚਾਹੀਦੀ ਕਿ ਮੈਨੂੰ ਕਿਉਂ ਫਿਰ ਮੰਤਰੀ ਬਣਾਇਆ ਜਾਵੇ। ਉਹ ਇੰਨੇ 'ਚ ਖੁਸ਼ ਨੇ। ਜਿਸ ਮਿਨਿਸਟਰ ਦੀ ਜ਼ੀਰੋ ਪਰਫਾਰਮੈਂਸ ਹੋਵੇ, ਉਹਦੀ ਮੰਤਰੀ ਮੰਡਲ ਚੋਂ ਛੁੱਟੀ ਕਰ ਦਿੱਤੀ ਹੋਵੇ, ਉਹ ਹੁਣ ਮੁੱਖ ਬੁਲਾਰਾ ਬਣ ਕੇ ਹੀ ਜਿਹੜਾ ਵਾ ਉਹ ਖੁਸ਼ ਹੋ ਰਹੇ ਨੇ। ਹਾਲਾਂਕਿ ਹੁਣ ਉਹਨਾਂ ਤੇ ਜਿਹੜਾ ਵਾ ਤਾਲਾ ਲੱਗ ਚੁੱਕਾ ਗਾ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਾਂ ਇਹਨਾਂ ਦੇ ਮੰਤਰੀਆਂ ਨੂੰ, MLAs ਨੂੰ ਬੋਲਣ ਤੋਂ ਪਹਿਲਾਂ ਹਾਈ ਕਮਾਂਡ ਤੋਂ ਪੁੱਛਣਾ ਪੈਂਦਾ। ਹਾਲਾਂਕਿ ਮੰਤਰੀ ਹਟਾਇਆ ਜਦੋਂ ਇਹਨਾਂ ਨੂੰ ਪਰਫਾਰਮੈਂਸ ਜ਼ੀਰੋ ਹੀ ਕਾਰਗੁਜ਼ਾਰੀ, ਤੇ ਇਹ ਖੁਸ਼ ਹੀ ਜੋ ਮਰਜ਼ੀ ਕੁਲਦੀਪ ਸਿੰਘ ਧਾਲੀਵਾਲ ਹੋਣੀਂ ਸਟੇਟਮੈਂਟਾਂ ਦੇਈ ਜਾਂਦੇ ਸੀ। ਹੁਣ ਤੇ ਉਹਨਾਂ ਨੂੰ ਬੰਦਿਸ਼ ਹੋ ਗਈ ਆ। ਹੁਣ ਤੇ ਉਹ ਪੁੱਛਿਆ ਕਰਨਗੇ ਹਾਈ ਕਮਾਂਡ ਤੋਂ ਕਿ ਮੈਂ ਬੋਲਾਂ ਕਿ ਨਾ ਬੋਲਾਂ, ਕਿਹੜੇ ਵਿਸ਼ੇ ਤੇ ਬੋਲਾਂ। ਚਲੋ ਉਹ ਮੁੱਖ ਬੁਲਾਰਾ ਬਣ ਕੇ ਵੀ ਖੁਸ਼ ਆ, ਨਹੀਂ ਤੇ ਜਿਵੇਂ ਉਹਨਾਂ ਦੀ ਪਰਫਾਰਮੈਂਸ ਕਾਰਗੁਜ਼ਾਰੀ ਨਿਰਾਸ਼ਾਜਨਕ ਹੀ। ਜਦੋਂ ਕਿਸੇ ਮੰਤਰੀ ਨੂੰ ਹਟਾਇਆ ਜਾਂਦਾ ਨਾ, ਇਹਦਾ ਮਤਲਬ ਕਿ ਉਹਦੀ ਕਿਹੜੀ ਕਾਰਗੁਜ਼ਾਰੀ ਜ਼ੀਰੋ ਆ, ਉਹਨੇ ਕੁਛ ਚੰਗਾ ਮਹਿਕਮੇ 'ਚ ਕੰਮ ਨਹੀਂ ਕੀਤਾ ਗਾ, ਤਾਂ ਹੀ ਬੰਦੇ ਨੂੰ ਹਟਾਇਆ ਜਾਂਦਾ ਹੈਗਾ। ਹੁਣ ਉਹ ਮੁੱਖ ਬੁਲਾਰੇ ਦੀ ਅੱਜ ਪਹਿਲੀ ਕਾਨਫਰੰਸ ਸੀ, ਉਹਨਾਂ ਨੇ ਸਾਰੀਆਂ ਚੀਜ਼ਾਂ ਦੀ ਮੰਗ ਕੀਤੀ ਕਿ ਜੋ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੇ ਜਿਹੜੀ ਗੱਲ ਕੀਤੀ ਆ, ਉਹੋ ਹੀ ਜਿਹੜੀ ਗੱਲ ਆ ਉਹ ਅਮਨ ਅਰੋੜਾ ਸਾਹਿਬ ਨੇ ਪ੍ਰੈਸ ਕਾਨਫਰੰਸ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੀਤੀ ਹੈਗੀ ਆ। ਉਹਨਾਂ ਵੀ ਇਹੋ ਹੀ ਜਿਹੜੀ ਮੰਗ ਕੀਤੀ ਹੈਗੀ ਜੋ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਨੇ ਕੀਤੀ ਆ। ਹੁਣ ਇਹੋ ਹੀ ਮੰਗ ਬਲਤੇਜ ਪੰਨੂ ਸਾਹਿਬ ਨੇ ਕੀਤੀ ਹੈਗੀ। ਉਹ ਕਹਿੰਦੇ ਨੇ ਕਿ ਅਕਾਲੀਆਂ ਵੇਲੇ ਬਹੁਤ ਗੈਂਗਸਟਰ ਵਧਿਆ ਫੁੱਲਿਆ ਸੀ। ਉਹਨਾਂ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਗੈਂਗਸਟਰ ਨੇ ਥਾਣੇਦਾਰ ਮਾਰ ਦਿੱਤਾ ਸੀ, ਜਿਹੜਾ ਆਪਣੀ ਧੀ ਦੀ ਇੱਜ਼ਤ ਬਚਾਉਣ ਆਇਆ ਸੀ, ਤੇ ਜਿੰਦਾਬਾਦ ਦੇ ਨਾਅਰੇ ਵੀ ਲਾਏ ਗਏ ਸੀ। ਕਹਿੰਦੇ ਉਹ ਗੱਲਾਂ ਹੁਣ ਇਹ ਗੈਂਗਸਟਰਵਾਦ ਨੂੰ ਜਿਹੜੀ ਆ ਪ੍ਰਮੋਟ ਕਰ ਰਹੇ ਨੇ, ਜਿਸ ਕਰਕੇ ਬਲਤੇਜ ਪੰਨੂ ਵੀ ਕਹਿ ਰਹੇ ਕਿ ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਇਹਨਾਂ ਦੇ ਖਿਲਾਫ ਇੱਕ ਐਸਆਈਟੀ ਜਿਹੜੀ ਆ ਉਹ ਬਣਾਈ ਜਾਵੇ ਤੇ ਜਿਹੜੀ ਇੱਕ ਨਿਰਪੱਖ ਜਾਂਚ ਕੀਤੀ ਜਾਵੇ। ਹੁਣ ਅਗਰ ਅਮਨ ਅਰੋੜਾ ਸਾਹਿਬ ਦੀ ਗੱਲ ਕੀਤੀ ਜਾਵੇ ਤੇ ਉਹ ਵੀ ਕਹਿੰਦੇ ਨੇ ਕਿ ਸੁਖਬੀਰ ਬਾਦਲ ਨੇ ਅਕਾਲੀ ਦਲ ਦਾ ਗੈਂਗਸਟਰਕਰਨ ਕਰ ਦਿੱਤਾ, ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਆ ਜਿਸ ਨੂੰ ਹਲਕੇ ਵਿੱਚ ਨਹੀਂ ਲਿਆ ਜਾ ਸਕਦਾ ਹੈਗਾ। ਸੁਖਬੀਰ ਬਾਦਲ ਨੇ ਇਸ ਇਲੈਕਸ਼ਨ ਦੇ ਦੌਰਾਨ ਲੋਕਾਂ ਨੂੰ ਗੈਂਗਸਟਰਾਂ ਕੋਲੋਂ ਧਮਕੀਆਂ ਦਵਾਈਆਂ ਨੇ ਤੇ ਸੁਖਬੀਰ ਸਿੰਘ ਬਾਦਲ ਦੇ ਗੈਂਗਸਟਰਾਂ ਦੇ ਰਿਸ਼ਤਿਆਂ ਦੀ ਜਾਂਚ ਹੋਣੀ ਚਾਹੀਦੀ ਆ। ਅਕਾਲੀ ਦਲ ਹੁਣ ਖਤਮ ਹੋ ਚੁੱਕਾ, ਗੈਂਗਸਟਰਾਂ ਦੇ ਸਹਾਰੇ ਰਾਜਨੀਤੀ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ। ਤੇ ਉਹਨਾਂ ਨੇ ਵੀ ਅਮਨ ਅਰੋੜਾ ਜੋ ਸਰਕਾਰ ਦਾ ਹਿੱਸਾ, ਬਲਤੇਜ ਪੰਨੂ, ਕੁਲਦੀਪ ਧਾਲੀਵਾਲ ਸਰਕਾਰ ਦਾ ਹਿੱਸਾ ਨਹੀਂ, ਪਰ ਠੀਕ ਸਰਕਾਰ ਉਹਨਾਂ ਦੀ, ਪਰ ਜੇ ਇੱਕ ਮੰਤਰੀ ਅਮਨ ਅਰੋੜਾ ਜਿਹੜਾ ਪਾਵਰਫੁਲ ਆ, ਪਾਰਟੀ ਦਾ ਪ੍ਰੈਜ਼ੀਡੈਂਟ ਵੀ ਹੈ ਤੇ ਪਾਵਰਫੁਲ ਮੰਤਰੀ ਵੀ ਹੈ, ਨੰਬਰ 2 ਵੀ ਆ, ਔਰ ਉਹ ਕੀ ਕਹਿ ਰਹੇ ਹੈਗੇ ਨੇ ਕਿ ਉਹ ਵੀ ਮੁੱਖ ਮੰਤਰੀ ਤੋਂ ਮੰਗ ਕਰਦੇ ਨੇ ਕਿ ਐਸਆਈਟੀ ਬਣਾ ਕੇ ਸੁਖਬੀਰ ਸਿੰਘ ਬਾਦਲ ਅਤੇ ਗੈਂਗਸਟਰਾਂ ਦੀ ਜਿਹੜੀ ਰਿਸ਼ਤਿਆਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਆ। ਫਿਰ ਲਾਲਜੀਤ ਭੁੱਲਰ ਵੀ ਵਜ਼ੀਰ ਨੇ, ਅਮਨ ਅਰੋੜਾ ਵੀ ਵਜ਼ੀਰ ਨੇ, ਇਹ ਵੀ ਦੋਨੇ ਮੰਗ ਕਰ ਰਹੇ ਨੇ। ਪਹਿਲੀ ਦਫਾ ਹੋਇਆ ਕਿ ਮੰਤਰੀ ਸਰਕਾਰ ਤੋਂ ਮੰਗ ਕਰਦੇ ਨੇ, ਪਾਰਟੀ ਦਾ ਐਮਐਲਏ ਪਾਰਟੀ ਦਾ ਬੁਲਾਰਾ ਮੰਗ ਕਰ ਸਕਦਾ, ਲੇਕਿਨ ਇਹਨਾਂ ਨੂੰ ਕਿਉਂਕਿ ਜੋ ਫੀਡ ਕੀਤਾ ਕਿ ਤੁਸੀਂ ਵੀ ਇਹੀ ਮੰਗ ਮੰਨੀ, ਹੋ ਸਕਦਾ ਅੱਜ ਤੇ ਚਾਰੇ ਬੋਲੇ ਨੇ, ਹੋ ਸਕਦਾ ਜ਼ਿਲ੍ਹੇ ਵਾਈਜ਼ ਚ ਹੋਰ ਵੀ ਮੰਤਰੀ ਬੋਲੇ ਹੋਣਗੇ, ਹੋਰ ਵੀ ਐਮਐਲਏ ਬੋਲਣਗੇ। ਇੱਕ ਮੰਤਰੀ ਹੀ ਆਪਣੀ ਸਰਕਾਰ ਤੋਂ ਮੰਗ ਕਰ ਰਿਹਾ ਹੈਗਾ, ਹਾਲਾਂਕਿ ਮੰਤਰੀ ਸਰਕਾਰ ਦਾ ਹਿੱਸਾ। ਤੇ ਉਹਨਾਂ ਨੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਕੋਲ ਮੰਗ ਕੀਤੀ ਆ ਇੱਕ ਐਸਆਈਟੀ ਬਣਾ। ਮੈਨੂੰ ਲੱਗਦਾ ਕਿ ਐਸਆਈਟੀ ਬਣਾ ਕੇ ਕਿਸੇ ਖਾਸ ਇੱਕ ਆਈਪੀਐਸ ਆਫਿਸਰ ਨੂੰ ਜ਼ਿੰਮੇਵਾਰੀ ਦਿੱਤੀ ਜਾਏਗੀ, ਉਹ ਫਿਰ ਜਿੰਨੇ ਉਸ ਹਲਕੇ ਦੇ ਵਿੱਚ, ਕਿਉਂਕਿ ਇਹਨਾਂ ਸਾਰਿਆਂ ਨੇ ਕਿਹਾ ਕਿ ਉਸ ਤਰਨਤਾਰਨ ਦੇ ਹਲਕੇ 'ਚ ਜਿਨ੍ਹਾਂ ਲੋਕਾਂ ਨੂੰ ਟੈਲੀਫੋਨ ਆਏ ਨੇ, ਧਮਕੀਆਂ ਆਈਆਂ ਨੇ, ਉਹ ਵੀ ਅੱਗੇ ਆਉਣ, ਅਸੀਂ ਉਹਨਾਂ ਨੂੰ ਪ੍ਰੋਟੈਕਟ ਕਰਾਂਗੇ, ਅਸੀਂ ਉਹਨਾਂ ਨੂੰ ਪ੍ਰੋਟੈਕਸ਼ਨ ਦੇਵਾਂਗੇ। ਔਰ ਦੱਸੋ ਕਿਹਦੇ ਕਿਹਦੇ ਟੈਲੀਫੋਨ ਤੇ ਕਿੰਨੇ ਕਿੰਨੇ ਗੱਲ ਕਰਵਾਈ ਹੈਗੀ ਆ, ਤਾਂ ਜੋ ਸੁਖਬੀਰ ਸਿੰਘ ਬਾਦਲ ਨੂੰ ਵੀ ਲੱਗਦਾ ਕਿ ਪੰਜਾਬ ਸਰਕਾਰ ਨੂੰ ਅਰੈਸਟ ਕਰੇਗੀ, ਕਿਉਂਕਿ ਉਹ ਕਹਿੰਦੇ ਨੇ ਕਿ ਇਹਨਾਂ ਨੇ ਗੈਂਗਸਟਰਾਂ ਦੀ ਸੱਸ ਨੂੰ ਟਿਕਟ ਦਿੱਤੀ ਆ। ਉਹ ਕਹਿੰਦੇ ਧਰਮੀ ਫੌਜੀ ਦੀ ਆੜ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਇੱਕ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਹੈ, ਜੋ ਸੁਖਵਿੰਦਰ ਕੌਰ ਰੰਧਾਵਾ ਪ੍ਰਿੰਸੀਪਲ ਰਿਟਾਇਰ ਹੋਏ ਨੇ ਤੇ ਤਰਨਤਾਰਨ ਤੋਂ ਦੂਜੇ ਨੰਬਰ ਤੇ ਰਹੇ ਹੈਗੇ ਨੇ। ਹੁਣ ਇਹ ਜਿਹੜੀ ਮੰਗ ਹੈ, ਇਹਦਾ ਮਤਲਬ ਸਪਸ਼ਟ ਹੋ ਚੁੱਕਾ ਕਿ ਸੁਖਬੀਰ ਸਿੰਘ ਬਾਦਲ ਦੀ ਵੀ ਜਾਂ ਇਸ ਕੇਸ ਦੇ ਵਿੱਚ ਜਾਂ ਕਿਸੇ ਹੋਰ ਕੇਸ ਦੇ ਵਿੱਚ ਗ੍ਰਿਫਤਾਰੀ ਹੋ ਸਕਦੀ ਹੈ। ਸਰਕਾਰ ਨੇ ਆਪਣਾ ਮਨ ਬਣਾ ਲਿਆ ਹੈਗਾ, ਕਿਸੇ ਵੇਲੇ ਵੀ ਐਸਆਈਟੀ ਜਾਂਚ ਬਣਾ ਕੇ ਰਿਪੋਰਟ ਦੇ ਕੇ ਤੇ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਬੁਲਾ ਸਕਦੀ ਕਿ ਜੇ ਟੈਲੀਫੋਨ ਕਹਿੰਦੇ, ਉਹਨਾਂ ਇਹ ਵੀ ਕਿਹਾ, ਦਿੱਤੀ ਆ ਦਲੀਲ ਕਿ ਟੈਲੀਫੋਨ ਜਿਹੜਾ ਵਾ ਉਹਦੀ ਸਾਰੀ ਡਿਟੇਲ ਨਿਕਲ ਸਕਦੀ ਹੈ, ਚਾਹੇ ਕੋਈ ਤੁਸੀਂ ਕਿਸੇ ਐਪ ਦੇ ਜ਼ਰੀਏ ਕੀਤੀ ਹੋਵੇ ਜਾਂ ਹੋ ਵੀ, ਮਤਲਬ ਇਹ ਲਿੰਕ ਬਣੇਗਾ ਕਿ ਕੀ ਸੁਖਬੀਰ ਸਿੰਘ ਬਾਦਲ ਔਰ ਜਿਹੜੀ ਸੁਖਵਿੰਦਰ ਕੌਰ ਰੰਧਾਵਾ ਅਕਾਲੀ ਦਲ ਦੀ ਲੀਡਰ ਸੀ, ਉਹਦਾ ਜਿਹੜਾ ਜਵਾਈ ਆ ਕੈਨੇਡਾ ਬੈਠਾ, ਕਿ ਉਹਦਾ ਤੇ ਸੁਖਬੀਰ ਸਿੰਘ ਬਾਦਲ ਦਾ ਕੋਈ ਆਪਸੀ ਟੈਲੀਫੋਨ ਹੋਇਆ ਸੀ ਜਾਂ ਵਾਰਤਾਲਾਪ ਹੋਈ ਸੀ? ਉਹ ਵੀ ਜਿਹੜੀ ਸਰਕਾਰ ਰਿਕਾਰਡ ਤੇ ਲਿਆ ਕੇ ਸੁਖਬੀਰ ਸਿੰਘ ਬਾਦਲ ਖਿਲਾਫ ਵੀ ਮੁਕੱਦਮਾ ਦਰਜ ਕਰ ਸੀ। ਜਾਂ ਹੋ ਸਕਦਾ ਕਿ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਡਿਊਰਿੰਗ ਇਲੈਕਸ਼ਨ ਜਿਹੜੇ 4-5 ਕੇਸ ਰਜਿਸਟਰ ਹੋਏ ਨੇ, ਅੰਮ੍ਰਿਤਪਾਲ ਬਾਠ ਜਿਹੜਾ ਗੈਂਗਸਟਰ ਹੈ ਜਿਹਦੇ ਖਿਲਾਫ 17 ਮੁਕੱਦਮੇ ਦਰਜ ਹੈ, ਉਹਦੀ ਘਰਵਾਲੀ ਕੰਚਨਪ੍ਰੀਤ ਕੌਰ ਜਿਹੜੀ ਨੇਪਾਲ ਦੇ ਰਸਤੇ ਆਈ, ਨੇਪਾਲ ਦੇ ਰਸਤੇ ਚਲੇ ਗਈ, ਸਰਕਾਰ ਦਾ ਵਿਜੀਲੈਂਸ, ਉਹ ਸੌਰੀ ਇੰਟੈਲੀਜੈਂਸ, ਸਰਕਾਰ ਤੇ ਪੰਜਾਬ ਪੁਲਿਸ ਸੁੱਤੀ ਰਹਿ ਗਈ। ਉਹਦੀ ਕੰਚਨਪ੍ਰੀਤ ਦੇ ਸਮੇਤ ਜਿਹੜੇ ਹੋਰ ਵਰਕਰ ਉਹਨਾਂ ਦੇ 3-4 ਮੁਕੱਦਮੇ ਦਰਜ। ਹੋ ਸਕਦਾ ਕਿ ਜਿਹੜੀ ਗੈਂਗਸਟਰਾਂ ਵੱਲੋਂ ਧਮਕੀਆਂ ਦੇਣ ਦੇ ਦੋਸ਼ ਵਿੱਚ ਜਿਹੜਾ ਕੇਸ ਰਜਿਸਟਰ ਸੁਖਬੀਰ ਸਿੰਘ ਬਾਦਲ ਨੂੰ ਉਹਦੇ 'ਚ ਵੀ ਨਾਮਜ਼ਦ ਕੀਤਾ ਜਾ ਸਕਦਾ। ਤੇ ਕੁੱਲ ਮਿਲਾ ਕੇ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਪੰਜਾਬ ਦੀ ਜਿਹੜੀ ਸਿਆਸਤ ਆ ਹੋਰ ਭਖੇਗੀ, ਗਰਮ ਹੋਏਗੀ, ਤੱਤੀ ਹੋਵੇਗੀ, ਕਿਉਂਕਿ ਪੰਜਾਬ ਹੁਣ ਇਲੈਕਸ਼ਨ ਈਅਰ ਦੇ ਵਿੱਚ ਆ। ਉਹ ਹੋ ਸਕਦਾ ਕਿ ਜਿਵੇਂ ਬਾਕੀਆਂ ਨੂੰ ਇਹ ਝਟਕਾ ਲੱਗਾ ਤੇ ਸਰਕਾਰ ਨੂੰ ਵੀ ਝਟਕਾ ਲੱਗਾ ਕਿ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਕਿਵੇਂ ਆ ਗਿਆ। ਤੇ ਉਹ ਇਹੋ ਹੀ ਅੱਜ ਆਮ ਆਦਮੀ ਪਾਰਟੀ ਦੇ ਮੰਤਰੀ ਜਾਂ ਬੁਲਾਰੇ ਕੀ ਕਹਿ ਰਹੇ ਨੇ ਕਿ ਜਿਹੜੀਆਂ ਵੋਟਾਂ ਪਈਆਂ ਨੇ ਉਹ ਗੈਂਗਸਟਰ ਜਿਹੜਾ ਅੰਮ੍ਰਿਤਪਾਲ ਬਾਠ ਆ ਉਹਦੇ ਜਿਹੜੇ 35-40 ਸਰਪੰਚ ਜਿੱਤੇ, ਉਹਨਾਂ ਦੇ ਪਿੰਡਾਂ ਦੇ ਵਿੱਚ ਅਕਾਲੀ ਦਲ ਨੇ ਲੀਡ ਕੀਤੀ ਹੈ, ਕਿਉਂਕਿ ਉਹ ਲੋਕਾਂ ਨੂੰ ਡਰਾਉਂਦੇ ਸੀ, ਧਮਕਾਉਂਦੇ ਸੀ, ਵੋਟਾਂ ਪਵਾਈਆਂ, ਤੇ ਇਸ ਕਰਕੇ ਉਹਨਾਂ ਪਿੰਡਾਂ ਵਿੱਚੋਂ ਲੀਡ ਆ ਤੇ ਬਾਕੀ ਅਸੀਂ ਤੇ ਜਿੱਤੇ ਹੋਏ ਆ। ਹੁਣ ਇਹ ਜਿਹੜਾ ਸਭ ਤੋਂ ਵੱਡਾ ਮਸਲਾ ਕਿ ਕੀ ਸਰਕਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਘੇਰਾ ਪਾ ਰਹੀ ਹੈ ਕਿ ਜੇ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਨੇ ਤੇ ਜੇ ਸੁਖਬੀਰ ਸਿੰਘ ਬਾਦਲ ਨੂੰ ਵੀ ਜੇਲ੍ਹ 'ਚ ਧੱਕ ਦੋ ਤੇ ਅਕਾਲੀ ਦਲ ਜਿਹੜਾ ਖਤਮ ਹੋ ਜਾਊਗਾ। ਕਿ ਇਸ ਪੋਲਿਟਿਕਸ ਦੇ ਵਿੱਚ ਕਿ ਕੱਲ੍ਹ ਨੂੰ ਜਿਹੜੀ ਅਕਾਲੀ ਦਲ ਫਿਰ ਖੜਾ ਨਾ ਹੋਵੇ ਜਾਂ ਅਕਾਲੀ ਦਲ ਲੜਾਈ ਚੋਂ ਬਾਹਰ ਹੋ ਜੇ। ਹੁਣ ਇਹ ਵਾਲੀ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਪੋਲਿਟਿਕਸ ਆ ਉਹ ਜਿਹੜੀ ਆ ਉਸ ਪੋਲਿਟਿਕਸ ਤੇ ਜਿਹੜੀ ਆ ਰਣਨੀਤੀ ਜਿਹੜੀ ਆ ਉਹ ਬਣਾਈ ਜਾ ਰਹੀ ਹੈਗੀ। ਜਿਸ ਹਿਸਾਬ ਦੇ ਨਾਲ ਅੱਜ ਧੜਾ ਧੜ ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀਆਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕਿ ਉਹਦੀ SIT ਬਣਾ ਕੇ ਜਿਹੜੇ ਗੈਂਗਸਟਰ ਨੂੰ ਬੜਾਵਾ ਦਿੱਤਾ ਜਾ ਰਿਹਾ, ਪ੍ਰਮੋਟ ਕੀਤਾ ਜਾ ਰਿਹਾ ਜਾਂ ਪ੍ਰੋਟੈਕਸ਼ਨ ਕੀਤੀ ਜਾ ਰਹੀ, ਜਾਂ ਉਹਨਾਂ ਦੇ ਜਿਹੜੇ ਰਿਸ਼ਤੇ ਨੇ ਉਹਨਾਂ ਨੂੰ ਐਸਟੈਬਲਿਸ਼ ਕਰਨ ਵਾਸਤੇ ਜਿਹੜੀ SIT ਜਿਹੜੀ ਬਣਾਈ ਜਾ ਸਕਦੀ ਹੈ। ਉਹ ਦੇਖਦੇ ਕਿ ਉਸ ਮਸਲੇ ਜਿਹੜੀ SIT ਬਣੇਗੀ, ਹੋ ਸਕਦਾ ਕਿ ਅੱਜ ਭਲਕੇ ਇੱਕ ਦੋ ਦਿਨਾਂ ਦੇ ਵਿੱਚ ਇੱਕ SIT ਬਣ ਜੇ ਰਿਸ਼ਤਿਆਂ ਨੂੰ ਲੈ ਕੇ, ਸਾਂਝ ਨੂੰ ਲੈ ਕੇ, ਤੇ ਫਿਰ ਸੁਖਬੀਰ ਸਿੰਘ ਬਾਦਲ ਨੂੰ SIT ਬੁਲਾ ਵੀ ਸਕਦੀ ਹੈਗੀ ਆ।